ਔਨ ਏਅਰ ਦੇ ਨਾਲ ਤੁਸੀਂ ਬਣੇ ਹੋਏ ਹੋ। ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਔਨ ਏਅਰ ਦੇ ਉੱਤੇ ਅੱਜ ਕੇਂਦਰ ਤੇ ਕਿਸਾਨਾਂ ਦੇ ਵਿਚਾਲੇ ਮੀਟਿੰਗ ਦੀਆਂ ਲਗਾਤਾਰ ਅਪਡੇਟਸ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਇਸ ਵੇਲੇ ਦੀ ਵੱਡੀ ਅਪਡੇਟ ਸਾਹਮਣੇ ਆ ਰਹੀ ਹੈ। ਅਸੀਂ ਵਿਗਿਆਨ ਭਵਨ ਦੇ ਬਾਹਰ ਖੜੇ ਹਾਂ। ਕੇਂਦਰ ਦੇ ਨਾਲ ਚੱਲ ਰਹੀ ਕਿਸਾਨਾਂ ਦੀ ਮੀਟਿੰਗ ਦਾ ਪਹਿਲਾ ਰਾਊਂਡ ਖਤਮ ਹੋ ਚੁੱਕਿਆ ਹੈ। ਬਿਲਕੁਲ ਰੇੜਕਾ ਅਜੇ ਵੀ ਬਰਕਰਾਰ ਹੈ। ਕੇਂਦਰ ਸਰਕਾਰ ਆਪਣੇ ਅੜੀਅਲ ਰਵੱਈਏ ਦੇ ਉੱਤੇ ਅਜੇ ਵੀ ਅੜੀ ਹੋਈ ਹੈ। ਅੰਦਰ ਕਿਸਾਨ ਆਗੂਆਂ ਨੇ ਬਾਹਰ ਫੋਨ ਕਰਕੇ ਦੱਸ ਦਿੱਤਾ ਹੈ ਕਿ ਪਹਿਲੇ ਰਾਊਂਡ ਦੀ ਜਿਹੜੀ ਗੱਲਬਾਤ ਹੈ ਖਤਮ ਹੋ ਚੁੱਕੀ ਹੈ, ਜਿਸ ਗੱਲਬਾਤ ਦੇ ਵਿੱਚ ਦਲੀਲਾਂ ਦਿੱਤੀਆਂ ਗਈਆਂ। ਕੇਂਦਰ ਸਰਕਾਰ ਵੱਲੋਂ ਇਹ ਦੱਸਣ ਦੀ ਕੋਸ਼ਿਸ਼ ਕੀਤੀ ਗਈ ਕਿ ਇਹ ਬਿੱਲ ਤੁਹਾਡੇ ਫਾਇਦੇ ਲਈ ਨੇ, ਇਹ ਬਿੱਲ ਤੁਹਾਡੇ ਨੁਕਸਾਨ ਦੇ ਲਈ ਨਹੀਂ ਨੇ, ਤੇ ਕਿਸਾਨ ਆਗੂਆਂ ਨੇ ਵੀ ਉਹਨਾਂ ਦਲੀਲਾਂ ਦਾ ਜਵਾਬ ਬੜੇ ਠੋਸ ਤਰੀਕੇ ਦੇ ਨਾਲ ਦਿੱਤਾ ਹੈ। ਹੁਣ ਅੰਦਰੋਂ ਇਹ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਕੇਂਦਰ ਸਰਕਾਰ ਪਿੱਛੇ ਹਟਣ ਨੂੰ ਤਿਆਰ ਨਹੀਂ ਹੈ। ਇਸ ਵੇਲੇ ਦੀ ਵੱਡੀ ਖਬਰ ਔਨ ਏਅਰ ਦੇ ਉੱਤੇ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਕੇਂਦਰ ਸਰਕਾਰ ਆਪਣੇ ਅੜੀਅਲ ਰਵੱਈਏ ਦੇ ਉੱਤੇ ਅਜੇ ਵੀ ਲਗਾਤਾਰ ਬਣੀ ਹੋਈ ਹੈ। ਅੱਜ ਚੌਥੀ ਮੀਟਿੰਗ ਦੇ ਵਿੱਚ ਆਸ ਸੀ ਕਿ ਕੋਈ ਨਾ ਕੋਈ ਨਰਮੀ ਦੇਖਣ ਨੂੰ ਮਿਲੇਗੀ, ਕੋਈ ਨਾ ਕੋਈ ਜਿਹੜੀ ਅਜਿਹੀ ਗੱਲ ਹੋਵੇਗੀ ਜਿੱਥੇ ਕਿਸਾਨ ਆਗੂਆਂ ਦੀਆਂ ਗੱਲਾਂ ਨੂੰ ਮੰਨਣ ਦੀ ਜਿਹੜੀ ਗੱਲ ਹੈ ਉਹ ਆਖੀ ਜਾਵੇਗੀ, ਪਰ ਅਜਿਹਾ ਨਹੀਂ ਹੁੰਦਾ ਦਿਖਾਈ ਦੇ ਰਿਹਾ। ਹੁਣ ਤੱਕ ਦੇ ਸਮੇਂ ਤੱਕ ਜਿੰਨੀਆਂ ਵੀ ਗੱਲਾਂ ਹੋਈਆਂ ਨੇ, ਉਹਨਾਂ ਗੱਲਾਂ ਦੇ ਵਿੱਚ ਕਿਸਾਨ ਆਗੂਆਂ ਦੀਆਂ ਦਲੀਲਾਂ ਦਾ ਕੋਈ ਠੋਸ ਜਵਾਬ ਨਹੀਂ ਦਿੱਤਾ ਗਿਆ ਕੇਂਦਰ ਵੱਲੋਂ। ਅੰਦਰ ਕੇਂਦਰੀ ਮੰਤਰੀ ਨਰਿੰਦਰ ਸਿੰਘ ਤੋਮਰ ਵੀ ਹਾਜ਼ਰ ਨੇ, ਹੋਰ ਵੀ ਕਈ ਮੰਤਰੀ ਸਮੇਤ ਭਾਜਪਾ ਦੀ ਸੀਨੀਅਰ ਲੀਡਰਸ਼ਿਪ ਵੀ ਹਾਜ਼ਰ ਹੈ। ਕਿਸਾਨ ਆਗੂਆਂ ਦੇ ਨਾਲ ਮੱਥਾ ਲੱਗਾ ਸੀ, ਪਹਿਲੇ ਰਾਊਂਡ ਦੀ ਗੱਲਬਾਤ ਖਤਮ ਹੋਈ ਹੈ, ਪਰ ਰੇੜਕਾ ਅਜੇ ਬਰਕਰਾਰ ਹੈ। ਕੇਂਦਰ ਸਰਕਾਰ ਦਾ ਅੜੀਅਲ ਰਵੱਈਆ ਬਰਕਰਾਰ ਹੈ, ਇਹ ਕਹਿਣਾ ਹੈ ਅੰਦਰ ਮੌਜੂਦ ਕਿਸਾਨ ਆਗੂਆਂ ਦਾ। ਕਿਸਾਨ ਜਥੇਬੰਦੀਆਂ ਦੇ ਆਗੂ ਅੰਦਰ ਮੌਜੂਦ ਨੇ। ਤੁਸੀਂ ਦੇਖ ਸਕਦੇ ਹੋ ਕਿ ਅੰਦਰ ਹਿਲਜੁਲ ਜਿਹੜੀ ਹੈ ਉਹ ਸ਼ੁਰੂ ਹੋ ਚੁੱਕੀ ਹੈ। ਪਹਿਲਾਂ ਬਿਲਕੁਲ ਇੱਥੇ ਜਿਹੜੀ ਹਿਲਜੁਲ ਸੀ ਉਸ ਨੂੰ ਬੰਦ ਕੀਤਾ ਗਿਆ ਸੀ, ਆਵਾਜਾਈ ਬੰਦ ਕੀਤੀ ਗਈ ਸੀ, ਪਰ ਹੁਣ ਪਹਿਲੇ ਰਾਊਂਡ ਦੀ ਗੱਲਬਾਤ ਖਤਮ ਹੋਣ ਤੋਂ ਬਾਅਦ ਹਿਲਜੁਲ ਸ਼ੁਰੂ ਹੋਈ ਹੈ ਤੇ ਇਹ ਆਖਿਆ ਜਾ ਰਿਹਾ ਹੈ ਕਿ ਕੇਂਦਰ ਸਰਕਾਰ ਨਹੀਂ ਮੰਨ ਰਹੀ। ਕਿ ਹੁਣ ਇਹ ਸੰਘਰਸ਼ ਤਿੱਖਾ ਹੋਵੇਗਾ, ਕਿ ਹੁਣ ਇਹ ਲੋਕ ਲਹਿਰ ਜਿਹੜੀ ਹੈ ਪੂਰੇ ਭਾਰਤ ਦੇ ਵਿੱਚ ਉੱਠੇਗੀ, ਅੱਜ ਸ਼ਾਮ ਨੂੰ ਪਤਾ ਲੱਗੇਗਾ। ਅਜੇ ਪਹਿਲੇ ਰਾਊਂਡ ਦੀ ਗੱਲਬਾਤ ਖਤਮ ਹੋਈ ਹੈ, ਉਸ ਤੋਂ ਬਾਅਦ ਕੀ ਹੁਣ ਜਿਹੜੀਆਂ ਦਲੀਲਾਂ ਕਿਸਾਨ ਆਗੂਆਂ ਵੱਲੋਂ ਕੇਂਦਰ ਦੇ ਅੱਗੇ ਰੱਖੀਆਂ ਗਈਆਂ ਨੇ, ਉਹ ਦਲੀਲਾਂ ਮੰਨਣ ਦੀ ਗੱਲ ਹੁੰਦੀ ਹੈ ਕਿ ਨਹੀਂ। ਤੁਹਾਨੂੰ ਯਾਦ ਹੋਵੇਗਾ ਕਿ ਜਦੋਂ ਤੋਂ ਜਿਹੜੇ ਪੰਜਾਬ ਦੇ ਲੋਕ ਦਿੱਲੀ ਪਹੁੰਚੇ ਹੋਏ ਨੇ, ਕਿਸਾਨ ਪਹੁੰਚੇ ਹੋਏ ਨੇ, ਦੋ ਵਾਰ ਮਨ ਕੀ ਬਾਤ ਦੇ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜਿਹੜੇ ਨੇ ਉਹ ਇਹਨਾਂ ਬਿੱਲਾਂ ਨੂੰ ਲੈ ਕੇ ਇਹ ਆਖ ਚੁੱਕੇ ਨੇ ਕਿ ਬਿੱਲ ਤੁਹਾਡੇ ਫਾਇਦੇ ਲਈ ਨੇ ਤੇ ਇਹਨਾਂ ਦੇ ਵਿੱਚ ਤੁਹਾਡਾ ਕੋਈ ਵੀ ਨੁਕਸਾਨ ਨਹੀਂ ਹੈ। 4 ਦਿਨ ਪਹਿਲਾਂ ਮੀਟਿੰਗ ਹੋਈ ਸੀ, ਸਾਂਝੀ ਕਮੇਟੀ ਬਣਾਉਣ ਦੀ ਗੱਲ ਹੋਈ ਸੀ। ਅੱਜ ਚੌਥੀ ਮੀਟਿੰਗ ਹੈ। ਚੌਥੀ ਮੀਟਿੰਗ ਦੇ ਵਿੱਚ ਰੇੜਕਾ ਲਗਾਤਾਰ ਬਰਕਰਾਰ ਹੈ। ਜੇ ਅਜਿਹਾ ਰੇੜਕਾ ਰਹਿੰਦਾ ਹੈ ਤਾਂ ਜਲਦੀ ਹੀ ਕਿਸਾਨ ਆਗੂ ਪਹਿਲੀਆਂ ਮੀਟਿੰਗਾਂ ਦੇ ਵਾਂਗ ਬਾਈਕਾਟ ਕਰਦੇ ਹੋਏ ਬਾਹਰ ਆ ਜਾਣਗੇ। ਤੁਸੀਂ ਦੇਖ ਸਕਦੇ ਹੋ ਕੁਝ ਕਿਸਾਨ ਆਗੂ ਬਾਹਰ ਆਏ ਨੇ, ਜਿਨ੍ਹਾਂ ਵੱਲੋਂ ਅੰਦਰੋਂ ਇਹ ਇਨਫੋਰਮੇਸ਼ਨ ਦਿੱਤੀ ਗਈ ਹੈ ਕਿ ਕੇਂਦਰ ਨਹੀਂ ਮੰਨ ਰਿਹਾ, ਕੇਂਦਰ ਦੀ ਸਰਕਾਰ ਅਜੇ ਵੀ ਆਪਣੇ ਅੜੀਅਲ ਰਵੱਈਏ ਦੇ ਉੱਤੇ ਬਣੀ ਹੋਈ ਹੈ। ਕੇਂਦਰ ਦੀ ਸਰਕਾਰ ਅਜੇ ਵੀ ਚਾਹੁੰਦੀ ਹੈ ਕਿ ਜੇਕਰ ਕੋਈ ਮੰਨੇ ਤਾਂ ਕਿਸਾਨ ਮੰਨਣ। ਕੇਂਦਰ ਦੀ ਸਰਕਾਰ ਅਜੇ ਵੀ ਚਾਹੁੰਦੀ ਹੈ ਕਿ ਜੇਕਰ ਕੋਈ ਪਿੱਛੇ ਹਟੇ ਤਾਂ ਕਿਸਾਨ ਹਟਣ। ਕੇਂਦਰ ਦੀ ਸਰਕਾਰ ਅਜੇ ਵੀ ਚਾਹੁੰਦੀ ਹੈ ਕਿ ਜੇਕਰ ਕੋਈ ਝੁਕੇ ਤਾਂ ਕਿਸਾਨ ਝੁਕਣ, ਪਰ ਕਿਸਾਨ ਆਪਣਾ ਰੁਖ ਲਗਾਤਾਰ ਸਪਸ਼ਟ ਕਰ ਚੁੱਕੇ ਨੇ। ਸ਼ੁਰੂ ਤੋਂ ਹੀ ਕਿਸਾਨਾਂ ਵੱਲੋਂ ਆਪਣੇ ਇਸ ਰੁਖ ਦੇ ਵਿੱਚ ਇਹ ਦੱਸਿਆ ਜਾ ਰਿਹਾ ਹੈ ਕਿ ਅਸੀਂ ਝੁਕਣ ਵਾਲੇ ਨਹੀਂ, ਅਸੀਂ ਪਿੱਛੇ ਹਟਣ ਵਾਲੇ ਨਹੀਂ। ਤੁਸੀਂ ਸਾਨੂੰ ਸਾਲ ਰੱਖੋ, ਸਾਡਾ ਸੰਘਰਸ਼ ਸਾਲ ਵੀ ਜਾਰੀ ਰਹੇਗਾ, 2 ਸਾਲ ਵੀ ਜਾਰੀ ਰਹੇਗਾ। ਜਦੋਂ ਤੱਕ ਤੁਸੀਂ ਇਹ ਐਲਾਨ ਨਹੀਂ ਕਰਦੇ ਕਿ ਅਸੀਂ ਖੇਤੀ ਆਰਡੀਨੈਂਸ ਰੱਦ ਕਰ ਰਹੇ ਹਾਂ, ਤਾਂ ਭੁੱਲ ਜਾਓ ਕਿ ਅਸੀਂ ਘਰਾਂ ਨੂੰ ਪਰਤਣ ਵਾਲੇ ਹਾਂ, ਭੁੱਲ ਜਾਓ ਕਿ ਅਸੀਂ ਜਿਹੜਾ ਹੈ ਉਹ ਆਪਣੇ ਇਸ ਸੰਘਰਸ਼ ਨੂੰ ਖਤਮ ਕਰਦੇ ਹੋਏ ਤੁਹਾਡੇ ਨਾਲ ਕੋਈ ਮੁਲਾਕਾਤ ਕਰਾਂਗੇ, ਤੁਹਾਡੇ ਨਾਲ ਕੋਈ ਸਮਝੌਤਾ ਕਰਾਂਗੇ। ਅਸੀਂ ਗੱਲਬਾਤ ਕਰਾਂਗੇ। ਅੰਦਰੋਂ ਜਿਹੜੀਆਂ ਖਬਰਾਂ ਆ ਰਹੀਆਂ ਨੇ ਕਿ ਕੇਂਦਰ ਅਜੇ ਵੀ ਅੜੀਅਲ ਰਵੱਈਏ ਦੇ ਉੱਤੇ ਕਾਇਮ ਹੈ, ਅਜੇ ਵੀ ਦਲੀਲਾਂ ਦੇ ਰਿਹਾ ਹੈ ਕਿ ਖੇਤੀ ਆਰਡੀਨੈਂਸ ਤੁਹਾਡੇ ਫਾਇਦੇ ਲਈ ਨੇ, ਮੰਨ ਜਾਓ, ਘਰਾਂ ਨੂੰ ਚੱਲ ਜਾਓ, ਸੰਘਰਸ਼ ਖਤਮ ਕਰ ਦਿਓ। ਸੱਚੀ ਗੱਲ ਹੈ?
ਬਿਲਕੁਲ ਸੱਚੀ ਗੱਲ ਹੈ। ਅੰਦਰੋਂ ਜਿਹੜੀ ਗੱਲਬਾਤ ਆ ਰਹੀ ਹੈ, ਕੇਂਦਰ ਸਰਕਾਰ ਉਸੇ ਗੱਲ ਤੇ ਅੜੀ ਹੋਈ ਹੈ। ਜਿਹੜੇ ਤਿੰਨੇ ਅੰਦਰ ਮੰਤਰੀ ਬੈਠੇ ਨੇ, ਇੱਕੇ ਗੱਲ ਤੇ ਅੜੇ ਹੋਏ ਨੇ ਵੀ ਯਾਰ, ਜਿਹੜੇ ਇਹ ਤਿੰਨੇ ਆਰਡੀਨੈਂਸ ਨੇ ਤੁਹਾਡੇ ਫਾਇਦੇ ਵਾਸਤੇ ਨੇ, ਇਹਨਾਂ ਤੇ ਚਰਚਾ ਕਰ ਲਓ।
ਕੌਣ ਕੌਣ ਨੇ ਅੰਦਰ, ਕਿਹੜੇ ਮੰਤਰੀ ਅੱਜ ਮੀਟਿੰਗ ਦੇ ਵਿੱਚ ਹਾਜ਼ਰ ਨੇ?
ਅੰਦਰ ਉਹ ਤੋਮਰ ਜੀ ਨੇਗੇ, ਇੱਕ ਦੂਸਰੇ ਨੇ ਪੀਯੂਸ਼ ਗੋਇਲ ਹੈ, ਇੱਕ ਓਮ ਪ੍ਰਕਾਸ਼ ਜੀ ਨੇ। ਉਹ ਜਿਹੜਾ ਪਹਿਲਾਂ ਪਹਿਲਾਂ ਜਿਨ੍ਹਾਂ ਨਾਲ ਮੀਟਿੰਗਾਂ ਹੋ ਰਹੀਆਂ ਨੇ, ਉਹੀ ਮੀਟਿੰਗ, ਉਹੀ ਤਿੰਨੇ ਮੰਤਰੀ ਨੇ। ਅੱਜ ਸਾਡੇ ਆਗੂਆਂ ਨੇ ਇਹ ਗੱਲ ਬਿਲਕੁਲ ਜਵਾਬ ਦਿੱਤਾ ਉਹਨਾਂ ਨੂੰ ਵੀ ਕਿਸੇ ਵੀ ਹਾਲਤ ਦੇ ਵਿੱਚ ਜਿਹੜਾ ਇਹ ਸਾਡਾ ਸੰਘਰਸ਼ ਹੈ ਸ਼ਾਂਤਮਈ ਚੱਲਦਾ ਰਹੂਗਾ। ਜਿਹੜੇ ਤਿੰਨੇ ਆਰਡੀਨੈਂਸ ਨੇ ਉਹਨਾਂ ਨੂੰ ਖਤਮ ਕਰੋ, ਨਾਲ ਹੀ ਜਿਹੜੇ ਦੋ ਇਹਨਾਂ ਨੇ ਉਹ ਬਣਾਏ ਨੇਗੇ, ਅਜੇ ਕਾਨੂੰਨ ਨਹੀਂ ਬਣੇ ਹੈਗੇ ਉਹ ਆਰਡੀਨੈਂਸ ਨੇ, ਤਿੰਨ ਕਾਨੂੰਨ ਬਣ ਚੁੱਕੇ ਨੇ, ਬਿਜਲੀ ਐਕਟ 2020 ਤੇ ਇੱਕ ਜਿਹੜਾ ਪਰਾਲੀ ਵਾਲਾ ਚੱਲਦੇ ਘੋਲ ਦੇ ਦੌਰਾਨ ਲਿਆਂਦਾ, ਪੰਜਵਾਂ ਇਹਨਾਂ ਨੇ ਆਰਡੀਨੈਂਸ ਬਣਾਇਆ ਹੈਗਾ। ਉਹ ਪੰਜਾਂ ਨੂੰ ਖਤਮ ਕਰੋ। ਉਨੀ ਦੇਰ ਤੱਕ, ਜਿੰਨੀ ਦੇਰ ਤੱਕ ਉਹਨਾਂ ਨੂੰ ਖਤਮ ਨਹੀਂ ਕਰਦੇ, ਉਨੀ ਦੇਰ ਤੱਕ ਸਾਡਾ ਜਿਹੜਾ ਸੰਘਰਸ਼ ਹੈ ਸ਼ਾਂਤਮਈ ਚੱਲਦਾ ਰਹੂਗਾ ਔਰ ਸ਼ਾਂਤਮਈ ਚੱਲੀ ਜਾਂਦਾ ਹੈ। ਪੂਰੇ ਹਿੰਦੁਸਤਾਨ ਦੇ ਵਿੱਚੋਂ, ਪੂਰੇ ਭਾਰਤ ਦੇ ਵਿੱਚੋਂ ਸਾਨੂੰ ਇਹ ਸਹਿਯੋਗ ਮਿਲ ਰਿਹਾ ਹੈ। ਹਰ ਹਾਲਤ ਦੇ ਵਿੱਚ ਜਿਹੜੇ ਇਹ ਆਰਡੀਨੈਂਸ ਨੇਗੇ ਜਾਂ ਇਹ ਕਾਨੂੰਨ ਬਣ ਚੁੱਕੇ ਨੇ, ਉਹਨਾਂ ਨੂੰ ਹਰ ਹਾਲਤ ਖਤਮ ਕਰਾ ਕੇ ਫੇਰ ਹੀ ਅਸੀਂ ਵਾਪਸ ਜਾਵਾਂਗੇ।
ਸੋ ਬਿਲਕੁਲ ਤਿੰਨ ਕੇਂਦਰੀ ਮੰਤਰੀ ਨੇ ਅੰਦਰ ਜਿਨ੍ਹਾਂ ਦੇ ਵੱਲੋਂ ਮੀਟਿੰਗ ਕੀਤੀ ਜਾ ਰਹੀ ਹੈ ਕਿਸਾਨਾਂ ਦੇ ਨਾਲ। ਹੁਣੇ ਹੁਣੇ ਅਸੀਂ ਇਹ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਔਨ ਏਅਰ ਦੇ ਉੱਤੇ। ਪਹਿਲੀਆਂ ਤਸਵੀਰਾਂ, ਪਹਿਲੀਆਂ ਅਪਡੇਟਸ ਅੱਜ ਦੀ ਇਸ ਮੀਟਿੰਗ ਦੀਆਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਕੇਂਦਰ ਸਰਕਾਰ ਮੰਨ ਨਹੀਂ ਰਹੀ। ਜਿਵੇਂ ਦੱਸਿਆ ਗਿਆ ਹੈ ਕਿ ਤਿੰਨ ਮੰਤਰੀ, ਕੇਂਦਰੀ ਮੰਤਰੀ ਨੇ ਅੰਦਰ, ਜਿਹੜੇ ਕਿ ਪਹਿਲੀਆਂ ਮੀਟਿੰਗਾਂ ਦੇ ਵਿੱਚ ਵੀ ਹਾਜ਼ਰ ਸਨ, ਉਹੀ ਗੱਲਾਂ ਉਹ ਕਰ ਰਹੇ ਨੇ ਜਿਹੜੀਆਂ ਪਹਿਲੀਆਂ ਤਿੰਨ ਮੀਟਿੰਗਾਂ ਦੇ ਵਿੱਚ ਉਹਨਾਂ ਨੇ ਕੀਤੀਆਂ ਸਨ ਤੇ ਉਹੀ ਦਲੀਲਾਂ ਕਿਸਾਨਾਂ ਦੀਆਂ ਨੇ, ਉਹੀ ਮੰਗਾਂ ਕਿਸਾਨਾਂ ਦੀਆਂ ਨੇ ਕਿ ਅਸੀਂ ਪਿੱਛੇ ਹਟਣ ਵਾਲੇ ਨਹੀਂ। ਤੁਸੀਂ ਦੇਖ ਸਕਦੇ ਹੋ ਕਿ ਅੰਦਰ ਹਿਲਜੁਲ ਸ਼ੁਰੂ ਹੋਈ ਹੈ ਕਿਉਂਕਿ ਕਿਸਾਨ ਨਹੀਂ ਮੰਨ ਰਹੇ। ਕੇਂਦਰ ਸਰਕਾਰ ਦੀ ਮਨਾਉਣ ਦੀ ਕੋਸ਼ਿਸ਼ ਜਿਹੜੀ ਹੈ ਲਗਾਤਾਰ ਜਾਰੀ ਹੈ, ਪਰ ਕਿਸਾਨਾਂ ਦਾ ਕਹਿਣਾ ਹੈ ਕਿ ਜਿੰਨਾ ਚਿਰ ਖੇਤੀ ਆਰਡੀਨੈਂਸ ਰੱਦ ਨਹੀਂ ਹੁੰਦੇ, ਨਾ ਸਿਰਫ ਖੇਤੀ ਆਰਡੀਨੈਂਸ ਬਲਕਿ ਬਲਕਿ ਜਿਹੜੇ ਦੋ ਕਾਨੂੰਨ ਲਿਆਂਦੇ ਗਏ, ਜਿਸ ਦੇ ਵਿੱਚ ਪਰਾਲੀ ਸਾੜਨ ਦੀ ਗੱਲ ਹੋਵੇ, ਉਸ ਕਾਨੂੰਨ ਨੂੰ ਵੀ ਲਾਗੂ ਕਰਵਾਉਣ ਦੀ ਮੰਗ ਜਿਹੜੀ ਹੈ ਆਪਣੀਆਂ ਮੰਗਾਂ ਦੇ ਵਿੱਚ ਕਿਸਾਨਾਂ ਵੱਲੋਂ ਰੱਖੀ ਗਈ ਹੈ ਕਿ ਪਰਾਲੀ ਸਾੜਨ ਦਾ ਜਿਹੜਾ ਕਾਨੂੰਨ ਹੈ ਉਸ ਨੂੰ ਵੀ ਲਾਗੂ ਕੀਤਾ ਜਾਵੇ। ਤੁਸੀਂ ਦੇਖ ਸਕਦੇ ਹੋ ਕਿ ਪੁਲਿਸ ਦੀ ਨਫਰੀ ਦੀ ਵੀ ਹਲਚਲ ਜਿਹੜੀ ਹੈ ਸ਼ੁਰੂ ਹੋਈ ਹੈ। ਕਿ ਮੀਟਿੰਗ ਖਤਮ ਹੋ ਗਈ ਹੈ? ਕਿ ਜਲਦੀ ਹੀ ਦੂਸਰੇ ਰਾਊਂਡ ਦੀ ਗੱਲਬਾਤ ਸ਼ੁਰੂ ਹੋਣ ਤੋਂ ਪਹਿਲਾਂ ਹੀ ਕਿਸਾਨ ਪਹਿਲੀਆਂ ਤਿੰਨ ਮੀਟਿੰਗਾਂ ਦੇ ਵਾਂਗ ਅੰਦਰੋਂ ਬਾਹਰ ਆ ਜਾਣਗੇ? ਕਿ ਉਹ ਨਿਰਾਸ਼ ਨੇ ਕਿਸਾਨ ਕੇਂਦਰ ਸਰਕਾਰ ਦੇ ਰਵੱਈਏ ਤੇ? ਕਿਉਂਕਿ ਉਹਨਾਂ ਨੂੰ ਇਹ ਆਖ ਕੇ ਸੱਦ ਲਿਆ ਜਾਂਦਾ ਹੈ ਕਿ ਤੁਹਾਡੀਆਂ ਮੰਗਾਂ ਦੇ ਉੱਤੇ ਅਸੀਂ ਸੋਚ ਵਿਚਾਰ ਕਰਾਂਗੇ, ਤੁਹਾਡੀ ਗੱਲ ਸੁਣਾਂਗੇ ਤੇ ਫਿਰ ਕੋਈ ਠੋਸ ਹੱਲ ਕੱਢਾਂਗੇ। ਪਰ ਜਦੋਂ ਕਿਸਾਨ ਆਗੂ ਪਹੁੰਚ ਜਾਂਦੇ ਨੇ ਤਾਂ ਫਿਰ ਉਹੀ ਪੁਰਾਣੀਆਂ ਗੱਲਾਂ, ਉਹੀ ਪੁਰਾਣੇ ਰਾਗ ਜਿਹੜੇ ਨੇ ਅਲਾਪ ਲਏ ਜਾਂਦੇ ਨੇ। ਉਹਨਾਂ ਨੂੰ ਦੱਸਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਕਿ ਤੁਸੀਂ ਮੰਨੋ, ਤੁਸੀਂ ਮੰਨੋ, ਪਰ ਨਹੀਂ, ਅਜਿਹਾ ਕੁਝ ਨਹੀਂ ਹੁੰਦਾ। ਕਿਸਾਨ ਆ ਗਏ, ਕਿਸਾਨ ਆਗੂ ਬਾਹਰ ਆ ਗਏ ਨੇ, ਬਾਹਰ ਆ ਗਏ ਨੇ ਕਿਸਾਨ ਆਗੂ। ਤੇ ਤੁਸੀਂ ਦੇਖ ਸਕਦੇ ਹੋ ਕਿਸਾਨ ਆਗੂ ਬਾਹਰ ਆ ਗਏ ਨੇ। ਇਸ ਵੇਲੇ ਕੀ ਫੈਸਲਾ ਹੋਇਆ ਹੈ ਦੱਸਣ ਦੀ ਕੋਸ਼ਿਸ਼ ਹੋਵੇਗੀ। ਕਿਸਾਨ ਆਗੂ ਬਾਹਰ ਆ ਚੁੱਕੇ ਨੇ। ਬਿਲਕੁਲ ਕਿਸਾਨ ਆਗੂ ਪਹਿਲੇ ਰਾਊਂਡ ਦੀ ਗੱਲਬਾਤ ਤੋਂ ਬਾਅਦ ਬਾਹਰ ਆ ਚੁੱਕੇ ਨੇ। ਕੀ ਫੈਸਲਾ ਹੋਇਆ ਏ, ਅਸੀਂ ਜਲਦੀ ਹੀ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ। ਸੋ ਇਸ ਵੇਲੇ ਵੱਡੀ ਅਪਡੇਟ, ਪਹਿਲੇ ਰਾਊਂਡ ਦੀ ਗੱਲਬਾਤ ਖਤਮ ਹੁੰਦਿਆਂ ਹੀ ਕਿਸਾਨ ਆਗੂ ਬਾਹਰ ਆ ਗਏ ਨੇ। ਔਨ ਏਅਰ ਦੇ ਉੱਤੇ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ, ਲਾਈਵ ਅਪਡੇਟ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਕਿਸਾਨ ਸੰਘਰਸ਼ ਕਮੇਟੀ ਦੀ ਅੱਜ ਜਿਹੜੀ ਮੀਟਿੰਗ ਕੇਂਦਰ ਦੇ ਨਾਲ ਚੱਲ ਰਹੀ ਸੀ, ਉਸ ਮੀਟਿੰਗ ਦੇ ਵਿੱਚ ਕੇਂਦਰ ਸਰਕਾਰ ਦਾ ਜਿਹੜਾ ਅੜੀਅਲ ਰਵੱਈਆ ਬਰਕਰਾਰ ਹੈ ਤੇ ਕਿਸਾਨ ਆਗੂਆਂ ਨੇ ਹੁਣ ਇੰਜ ਲੱਗਦਾ ਹੈ ਕਿ ਧਾਰ ਲਿਆ ਹੈ ਕਿ ਅਸੀਂ ਸੰਘਰਸ਼ ਨੂੰ ਅੱਗੇ ਲੈ ਕੇ ਜਾਣਾ ਹੈ। ਸੋ ਹੁਣ ਬਾਹਰ ਆ ਕੇ ਕੀ ਅਪਡੇਟ ਸਾਂਝੀ ਕੀਤੀ ਜਾਂਦੀ ਹੈ, ਅਪਡੇਟ ਅਸੀਂ ਆਲਰੇਡੀ ਤੁਹਾਡੇ ਤੱਕ ਪਹੁੰਚਾ ਰਹੇ ਹਾਂ ਔਨ ਏਅਰ ਦੇ ਉੱਤੇ ਸਭ ਤੋਂ ਪਹਿਲਾਂ, ਜਿਸ ਅਪਡੇਟ ਦੇ ਵਿੱਚ ਇਹ ਦੱਸਿਆ ਜਾ ਰਿਹਾ ਹੈ ਕਿ ਕੇਂਦਰ ਸਰਕਾਰ ਨਹੀਂ ਮੰਨ ਰਹੀ, ਕੇਂਦਰ ਸਰਕਾਰ ਦਾ ਅੜੀਅਲ ਰਵੱਈਆ ਬਰਕਰਾਰ ਹੈ। ਕੇਂਦਰ ਸਰਕਾਰ ਅਜੇ ਵੀ ਜਿਹੜਾ ਹੈ ਆਪਣੇ ਇਸ ਫੈਸਲੇ ਦੇ ਉੱਤੇ ਅੜੀ ਹੋਈ ਹੈ ਕਿ ਕਿਸਾਨ ਮੰਨ ਜਾਣ। ਬਿਲਕੁਲ ਤੁਸੀਂ ਦੇਖ ਸਕਦੇ ਹੋ ਕਿ ਇਸ ਵੇਲੇ ਕਿਉਂਕਿ ਕਿਸਾਨ ਆਗੂਆਂ ਨੇ ਬਾਹਰ ਆਉਣਾ ਹੈ ਤਾਂ ਮੀਡੀਆ ਨੂੰ ਵੀ ਇੱਥੋਂ ਪਿੱਛੇ ਧੱਕਣ ਦੀ ਕੋਸ਼ਿਸ਼ ਜਿਹੜੀ ਹੋ ਰਹੀ ਹੈ, ਮੀਡੀਆ ਨੂੰ ਵੀ ਪਿੱਛੇ ਜਾਣ ਦੇ ਲਈ ਆਖਿਆ ਜਾ ਰਿਹਾ ਹੈ ਤਾਂ ਜੋ ਕਿਸਾਨ ਆਗੂ ਇੱਥੋਂ ਜਾ ਸਕਣ। ਕਿ ਇਹ ਮੀਟਿੰਗ ਖਤਮ ਹੋ ਚੁੱਕੀ ਹੈ? ਕਿ ਇਸ ਮੀਟਿੰਗ ਦੇ ਵਿੱਚ ਕੋਈ ਵੀ ਫੈਸਲਾ ਨਹੀਂ ਹੋਇਆ? ਕਿ ਇਹ ਮੀਟਿੰਗ ਬੇਨਤੀਜਾ ਰਹੀ ਹੈ? ਇਹ ਸਾਰੇ ਸਵਾਲ ਜਿਹੜੇ ਨੇ ਖੜੇ ਹੋ ਗਏ ਨੇ, ਕਿਉਂਕਿ 3 ਤੋਂ 4 ਘੰਟੇ ਚੱਲਣ ਵਾਲੀ ਸੀ ਇਹ ਮੀਟਿੰਗ, ਪਰ ਪਹਿਲੇ ਰਾਊਂਡ ਦੀ ਗੱਲਬਾਤ ਤੋਂ ਬਾਅਦ ਹੀ ਕਿਸਾਨ ਆਗੂ ਬਾਹਰ ਆਉਂਦੇ ਦਿਖਾਈ ਦੇ ਰਹੇ ਨੇ। ਪਹਿਲੀਆਂ ਤਿੰਨ ਮੀਟਿੰਗਾਂ ਦੇ ਵਾਂਗ ਕਿ ਅੱਜ ਦੀ ਮੀਟਿੰਗ 'ਚ ਵੀ ਕਿਸਾਨ ਆਗੂ ਨਿਰਾਸ਼ ਹੋ ਕੇ ਵਾਪਸ ਆ ਰਹੇ ਨੇ?
ਇਸ ਵੇਲੇ ਵੱਡਾ ਸਵਾਲ ਜਿਹੜਾ ਹੈ ਬਣਿਆ ਹੋਇਆ ਹੈ। ਸੋ ਦੇਖ ਸਕਦੇ ਹੋ, ਪੁਲਿਸ ਫੋਰਸ ਨੂੰ ਤਾਇਨਾਤ ਕਰ ਦਿੱਤਾ ਗਿਆ ਹੈ। ਸੋ ਅਸੀਂ ਲਗਾਤਾਰ ਤੁਹਾਡੇ ਤੱਕ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਦਿੱਲੀ ਦੇ ਵਿਗਿਆਨ ਭਵਨ ਤੋਂ। ਕਿਸਾਨ ਆਗੂਆਂ ਦੀ ਕੇਂਦਰ ਦੇ ਨਾਲ ਚੌਥੀ ਮੀਟਿੰਗ ਜਿਹੜੀ ਹੈ ਉਹ ਖਤਮ ਹੋ ਚੁੱਕੀ ਹੈ। ਚੌਥੀ ਮੀਟਿੰਗ ਖਤਮ ਹੋ ਗਈ ਹੈ। ਹੈਲੋ, ਹਾਂ ਹਾਂ। ਸੋ ਐਂਬੂਲੈਂਸ ਜਾ ਰਹੀ ਹੈ ਅੰਦਰ, ਐਂਬੂਲੈਂਸ ਜਾ ਰਹੀ ਹੈ, ਐਂਬੂਲੈਂਸ ਅੰਦਰ ਜਾ ਰਹੀ ਹੈ, ਐਂਬੂਲੈਂਸ ਅੰਦਰ ਜਾ ਰਹੀ ਹੈ। ਸੋ ਇਹ ਵੀ ਇਸ ਵੇਲੇ ਦੀ ਅਪਡੇਟ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਅੰਦਰ ਕਿਸਾਨ ਆਗੂ ਨੇ, ਉਹਨਾਂ ਦੇ ਲਈ ਐਂਬੂਲੈਂਸ ਨੂੰ ਅੰਦਰ ਲਿਜਾਇਆ ਗਿਆ ਹੈ। ਸੋ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਔਨ ਏਅਰ ਦੇ ਉੱਤੇ। ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਪਹਿਲੇ ਪੜਾਅ ਦੀ ਜਿਹੜੀ ਗੱਲਬਾਤ ਹੈ, ਉਹ ਖਤਮ ਹੋ ਚੁੱਕੀ ਹੈ। ਵੱਡੀ ਹਲਚਲ ਇੱਥੇ ਦੇਖਣ ਨੂੰ ਮਿਲ ਰਹੀ ਹੈ।
ਹਾਲਾਂਕਿ ਕਿਸਾਨਾਂ ਦਾ ਕਹਿਣਾ ਸੀ ਉਦੋਂ ਤੱਕ ਨਹੀਂ ਉੱਠਾਂਗੇ ਜਦੋਂ ਤੱਕ
ਔਨ ਏਅਰ ਦੇ ਉੱਤੇ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਵਿਗਿਆਨ ਭਵਨ ਦਿੱਲੀ ਤੋਂ, ਜਿੱਥੇ ਕਿਸਾਨ ਆਗੂਆਂ ਦੀ ਮੀਟਿੰਗ ਚੱਲ ਰਹੀ ਸੀ। ਮੰਨਿਆ ਜਾ ਰਿਹਾ ਹੈ ਕਿ ਕੇਂਦਰ ਨਹੀਂ ਮੰਨ ਰਿਹਾ। ਮੰਨਿਆ ਜਾ ਰਿਹਾ ਹੈ ਕਿ ਅੱਜ ਇੱਕ ਵਾਰ ਫਿਰ ਨਿਰਾਸ਼ ਹੋ ਕੇ ਕਿਸਾਨ ਆਗੂ ਪਰਤਣਗੇ। ਸੋ ਲੰਚ ਟਾਈਮ ਹੈ। ਇਹ ਜਿਹੜੀ ਐਂਬੂਲੈਂਸ ਗਈ ਹੈ, ਇਸ ਐਂਬੂਲੈਂਸ ਦੇ ਨਾਲ ਅਸੀਂ ਪਹਿਲਾਂ ਵੀ ਗੱਲਬਾਤ ਕੀਤੀ ਸੀ। ਉਹਨਾਂ ਲੋਕਾਂ ਦਾ ਕਹਿਣਾ ਸੀ ਕਿ ਕਿਸਾਨ ਆਗੂ ਆਪਣੀ ਰੋਟੀ ਪਾਣੀ, ਚਾਹ ਪਾਣੀ ਇਸ ਗੱਡੀ ਦੇ ਵਿੱਚ, ਇਸ ਐਂਬੂਲੈਂਸ ਗੱਡੀ ਦੇ ਵਿੱਚ ਲੈ ਕੇ ਪਹੁੰਚੇ ਨੇ, ਕਿਉਂਕਿ ਪਿਛਲੀ ਮੀਟਿੰਗ ਦੇ ਵਿੱਚ ਵੀ ਕੇਂਦਰ ਵੱਲੋਂ ਦਿੱਤੀ ਗਈ ਚਾਹ ਨੂੰ ਠੁਕਰਾ ਦਿੱਤਾ ਗਿਆ ਸੀ, ਕੇਂਦਰ ਵੱਲੋਂ ਦਿੱਤੇ ਹੋਏ ਖਾਣੇ ਨੂੰ ਠੁਕਰਾ ਦਿੱਤਾ ਗਿਆ ਸੀ। ਅੱਜ ਇਸ ਐਂਬੂਲੈਂਸ ਦੇ ਵਿੱਚ ਪੰਜਾਬ ਦੇ ਕਿਸਾਨ ਆਗੂ ਜਿਹੜੇ ਨੇ, ਆਪਣੀ ਰੋਟੀ ਪਾਣੀ ਦਾ ਇੰਤਜ਼ਾਮ ਕਰਕੇ ਆਏ ਹੋਏ ਨੇ। ਉਹਨਾਂ ਦਾ ਆਖਣਾ ਹੈ ਕਿ ਕੇਂਦਰ ਸਰਕਾਰ ਵੱਲੋਂ ਜਿਹੜੀ ਰੋਟੀ ਸਾਨੂੰ ਦਿੱਤੀ ਜਾਵੇਗੀ, ਚਾਹ ਪਾਣੀ ਦਿੱਤਾ ਜਾਵੇਗਾ, ਉਹ ਅਸੀਂ ਨਹੀਂ ਪੀਵਾਂਗੇ, ਕੁਝ ਨਹੀਂ ਖਾਵਾਂਗੇ, ਕੁਝ ਨਹੀਂ ਪੀਵਾਂਗੇ ਉਦੋਂ ਤੱਕ ਜਦੋਂ ਤੱਕ ਸਾਡੀਆਂ ਮੰਗਾਂ ਨਹੀਂ ਮੰਨਣਗੀਆਂ। ਇਸ ਐਂਬੂਲੈਂਸ ਦੇ ਵਿੱਚ ਕਿਸਾਨ ਆਗੂ ਜਿਹੜੇ ਸਨ, ਆਪਣੀ ਰੋਟੀ ਪਾਣੀ ਦਾ ਪ੍ਰਬੰਧ ਕਰਕੇ ਪਹੁੰਚੇ ਸਨ। ਹੁਣ ਪਹਿਲੇ ਰਾਊਂਡ ਦੀ ਗੱਲਬਾਤ ਖਤਮ ਹੋਣ ਤੋਂ ਬਾਅਦ ਦੁਪਹਿਰ ਦੇ ਖਾਣੇ ਦਾ ਸਮਾਂ ਹੋ ਗਿਆ ਹੈ ਤੇ ਕਿਸਾਨ ਆਗੂ ਆਪਣੀ ਰੋਟੀ ਪਾਣੀ ਦਾ ਪ੍ਰਬੰਧ ਕਰਕੇ ਘਰਾਂ ਤੋਂ ਹੀ ਪਹੁੰਚੇ ਸਨ।
ਜਿਹੜਾ ਉਹ ਕੀਤਾ ਜਾ ਰਿਹਾ ਹੈ। ਖਾਣਾ ਨਹੀਂ ਖਾਣਗੇ ਜਦੋਂ ਤੱਕ ਉਹਨਾਂ ਦਾ ਕੋਈ ਹੱਲ ਨਹੀਂ ਹੁੰਦਾ।
ਕਿਸ ਲਈ ਜਿਹੜੀ ਹੈਗੀ ਹੈ
ਟੀਵੀ ਤੇ ਇਸ ਵਕਤ ਦੀ ਲਾਈਵ ਤਸਵੀਰਾਂ।
ਸੋ ਬਿਲਕੁਲ ਔਨ ਏਅਰ ਦੇ ਉੱਤੇ ਲਾਈਵ ਤੁਸੀਂ ਦੇਖ ਰਹੇ ਹੋ, ਪਹਿਲੇ ਪੜਾਅ ਦੀ ਗੱਲਬਾਤ ਖਤਮ ਹੋ ਚੁੱਕੀ ਹੈ। ਪਹਿਲੇ ਪੜਾਅ ਦੀ ਗੱਲਬਾਤ ਖਤਮ ਹੋਣ ਤੋਂ ਬਾਅਦ ਇਸ ਵੇਲੇ ਕੀ ਫੈਸਲੇ ਹੋਣਗੇ, ਇਹ ਇਸ ਦੇ ਉੱਤੇ ਸਾਰਿਆਂ ਦੀਆਂ ਨਜ਼ਰਾਂ। ਸੋ ਮੀਡੀਆ ਨੂੰ ਪਿੱਛੇ ਧੱਕਿਆ ਜਾ ਰਿਹਾ ਹੈ, ਮੀਡੀਆ ਨੂੰ ਪਿੱਛੇ ਧੱਕਿਆ ਜਾ ਰਿਹਾ ਹੈ। ਇਹ ਕਹਿਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਤੁਸੀਂ ਜਾਓ ਇੱਥੋਂ। ਸੋ ਅਜਿਹੀ ਕੀ ਗੱਲਬਾਤ ਹੈ ਜੋ ਮੀਡੀਆ ਨੂੰ ਪਿੱਛੇ ਧੱਕਿਆ ਜਾ ਰਿਹਾ ਹੈ? ਇਹ ਵੀ ਸਵਾਲ ਜਿਹੜੇ ਨੇ ਖੜੇ ਹੋ ਰਹੇ ਨੇ, ਕਿਉਂਕਿ ਪਹਿਲੇ ਰਾਊਂਡ ਦੀ ਗੱਲਬਾਤ ਤੋਂ ਬਾਅਦ ਇਹ ਸੋਚਿਆ ਜਾ ਰਿਹਾ ਸੀ।
थोड़ा पीछे पीछे बढ़ जाइए, ऐसे पीछे बढ़, पीछे पीछे, अब आगे बढ़ते रहना, ऐसे करो जाना, ऐसे करो, थोड़ा चलता रहे।
ਸੋ ਔਨ ਏਅਰ ਦੇ ਉੱਤੇ ਅਸੀਂ ਲਗਾਤਾਰ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਇਹਨਾਂ ਤਸਵੀਰਾਂ ਨੂੰ ਕਿ ਕਿਸ ਤਰੀਕੇ ਦੇ ਨਾਲ ਕਿਸਾਨ ਆਗੂਆਂ ਦਾ ਜਿਹੜੀਆਂ ਮੰਗਾਂ ਨੇ, ਉਹਨਾਂ ਨੂੰ ਲਗਾਤਾਰ ਦਰਕਨਾਰ ਕੀਤਾ ਜਾ ਰਿਹਾ ਹੈ। ਕੇਂਦਰ ਸਰਕਾਰ ਦਾ ਜਿਹੜਾ ਅੜੀਅਲ ਰਵੱਈਆ ਹੈ, ਉਹ ਉਸੇ ਤਰੀਕੇ ਦੇ ਨਾਲ ਕਾਇਮ ਹੈ। ਸੋ ਅਸੀਂ ਲਗਾਤਾਰ ਤੁਹਾਡੇ ਨਾਲ ਇਹਨਾਂ ਅਪਡੇਟਸ ਨੂੰ ਸਾਂਝੀਆਂ ਕਰ ਰਹੇ ਹਾਂ। ਇਸ ਵੇਲੇ ਕਿਸਾਨ ਆਗੂਆਂ ਦੀ ਕੇਂਦਰ ਦੇ ਨਾਲ ਚੱਲ ਰਹੀ ਮੀਟਿੰਗ ਦਾ ਪਹਿਲਾ ਦੌਰ ਖਤਮ ਹੋ ਚੁੱਕਿਆ ਹੈ। ਤੁਸੀਂ ਦੇਖ ਸਕਦੇ ਹੋ ਕਿ ਪੁਲਿਸ ਫੋਰਸ ਨੂੰ ਵੱਡੀ ਗਿਣਤੀ 'ਚ ਤਾਇਨਾਤ ਕਰ ਦਿੱਤਾ ਗਿਆ ਹੈ। ਕੇਂਦਰ ਸਰਕਾਰ ਦਾ ਅੜੀਅਲ ਰਵੱਈਆ ਜਿਹੜਾ ਹੈ, ਉਹ ਅਜੇ ਵੀ ਜਾਰੀ ਹੈ। ਕਿਸਾਨ ਆਗੂਆਂ ਦੀਆਂ ਮੰਗਾਂ ਮੰਨਣ ਤੋਂ ਇਨਕਾਰੀ ਹੋ ਰਿਹਾ ਹੈ ਕੇਂਦਰ। ਦਿੱਲੀ ਦੇ ਵਿਗਿਆਨ ਭਵਨ ਤੋਂ ਇਹ ਤੁਹਾਡੇ ਨਾਲ ਅਸੀਂ ਲਗਾਤਾਰ ਅਪਡੇਟਸ ਸਾਂਝੀ ਕਰ ਰਹੇ ਹਾਂ। ਅੱਜ ਚੌਥੇ ਦੌਰ ਦੀ ਗੱਲਬਾਤ ਸੀ, ਚੌਥੀ ਮੀਟਿੰਗ ਸੀ ਕੇਂਦਰ ਦੇ ਨਾਲ ਕਿਸਾਨਾਂ ਦੀ, ਪਰ ਅੱਜ ਦੀ ਇਸ ਮੀਟਿੰਗ ਦੇ ਵਿੱਚ ਵੀ ਕਿਸਾਨ ਆਗੂਆਂ ਦੀਆਂ ਜਿਹੜੀਆਂ ਮੰਗਾਂ ਨੇ, ਉਹ ਨਹੀਂ ਮੰਨੀਆਂ ਜਾ ਰਹੀਆਂ। ਅੱਜ ਦੀ ਇਸ ਮੀਟਿੰਗ ਦੇ ਵਿੱਚ ਵੀ ਕੇਂਦਰ ਸਰਕਾਰ ਦਲੀਲਾਂ ਦੇ ਰਹੀ ਹੈ ਕਿ ਇਹ ਕਾਨੂੰਨ ਤੁਹਾਡੇ ਹੱਕ ਦੇ ਵਿੱਚ ਨੇ, ਇਹ ਕਾਨੂੰਨ ਤੁਹਾਡੇ ਫਾਇਦੇ ਦੇ ਲਈ ਨੇ। ਪਹਿਲੇ ਰਾਊਂਡ ਦੀ ਗੱਲਬਾਤ ਖਤਮ ਹੋ ਗਈ ਹੈ, ਪਰ ਕੇਂਦਰ ਸਰਕਾਰ ਦਾ ਜਿਹੜਾ ਅੜੀਅਲ ਰਵੱਈਆ ਹੈ, ਉਹ ਲਗਾਤਾਰ ਬਰਕਰਾਰ ਹੈ। ਹੁਣ ਮੀਡੀਆ ਨੂੰ ਵੀ ਇਸ ਜਗ੍ਹਾ ਤੋਂ ਪਿੱਛੇ ਭੇਜਿਆ ਜਾ ਰਿਹਾ ਹੈ। ਕਿਸਾਨ ਆਗੂ ਅੰਦਰੋਂ ਆਏ ਨੇ, ਜਿਨ੍ਹਾਂ ਆਗੂਆਂ ਨੇ ਇਹ ਦੱਸਣ ਦੀ ਕੋਸ਼ਿਸ਼ ਕੀਤੀ ਹੈ ਕਿ ਅੰਦਰ ਜਿਹੜੀ ਵੀ ਗੱਲਬਾਤ ਹੋਈ ਹੈ, ਉਸ ਗੱਲਬਾਤ ਦੇ ਵਿੱਚ ਜਿਹੜੇ ਕਿਸਾਨ ਆਗੂ ਨੇ, ਉਹਨਾਂ ਦੀਆਂ ਮੰਗਾਂ ਨੂੰ ਠੁਕਰਾਇਆ ਜਾ ਰਿਹਾ ਹੈ। ਕੇਂਦਰ ਸਰਕਾਰ ਇਹਨਾਂ ਮੰਗਾਂ ਨੂੰ ਮੰਨਣ ਤੋਂ ਇਨਕਾਰੀ ਹੋ ਰਹੀ ਹੈ। ਸੋ ਬਿਲਕੁਲ ਇੱਕ ਵਾਰ ਫਿਰ ਕਿਸਾਨਾਂ ਦੇ ਹੱਥ, ਸੰਘਰਸ਼ ਕਰ ਰਹੇ ਲੋਕਾਂ ਦੇ ਹੱਥ ਇੱਕ ਨਿਰਾਸ਼ਾ ਲੱਗਦੀ ਨਜ਼ਰ ਆ ਰਹੀ ਹੈ ਤੇ ਹੁਣ ਸੰਘਰਸ਼ ਕੀ ਰੂਪ ਲਵੇਗਾ, ਸੰਘਰਸ਼ ਦਾ ਨਵਾਂ ਰੂਪ ਕੀ ਹੋਵੇਗਾ ਜਾਂ ਫਿਰ ਇਸ ਨੂੰ ਹੋਰ ਤਿੱਖਾ ਕਰਨ ਦੇ ਲਈ ਕਿਵੇਂ ਦੇ ਪ੍ਰਬੰਧ ਜਿਹੜੇ ਨੇ ਕੀਤੇ ਜਾਣਗੇ, ਕਿਹੜੇ-ਕਿਹੜੇ ਪ੍ਰੋਗਰਾਮ ਉਲੀਕੇ ਜਾਣਗੇ, ਆਉਣ ਵਾਲਾ ਸਮਾਂ ਦੱਸੇਗਾ। ਅੱਜ ਸ਼ਾਮ ਨੂੰ ਇਸ ਮੀਟਿੰਗ ਤੋਂ ਬਾਅਦ ਇੱਕ ਪ੍ਰੈਸ ਕਾਨਫਰੰਸ ਜਿਹੜੀ ਹੈ ਕਿਸਾਨ ਆਗੂਆਂ ਵੱਲੋਂ ਕੀਤੀ ਜਾਵੇਗੀ। ਸੋ ਲਗਾਤਾਰ ਪੁਲਿਸ ਫੋਰਸ ਜਿਹੜੀ ਹੈ ਮੀਡੀਆ ਨੂੰ ਪਿੱਛੇ ਧੱਕਣ ਦੀ ਕੋਸ਼ਿਸ਼ ਕਰ ਰਹੀ ਹੈ। ਮੀਡੀਆ ਨੂੰ ਪਿੱਛੇ ਧੱਕਿਆ ਜਾ ਰਿਹਾ ਹੈ ਕਿਉਂਕਿ ਮੰਨਿਆ ਜਾ ਰਿਹਾ ਹੈ ਕਿ ਇੱਥੇ ਬੈਰੀਕੇਡਿੰਗ ਕਰ ਦਿੱਤੀ ਜਾਵੇਗੀ। ਕਿਸਾਨ ਆਗੂ ਜਿਹੜੇ ਨੇ ਜਲਦ ਹੀ ਬਾਹਰ ਆਉਣਗੇ। ਪੂਰੀ ਮੀਟਿੰਗ ਖਤਮ ਹੋਣ ਤੋਂ ਪਹਿਲਾਂ ਹੀ ਕਿਸਾਨ ਆਗੂ ਜਿਹੜੇ ਨੇ ਉਹ ਬਾਹਰ ਆ ਜਾਣਗੇ, ਕਿਉਂਕਿ ਪਹਿਲੇ ਰਾਊਂਡ ਦੀ ਜਿਹੜੀ ਗੱਲਬਾਤ ਰਹੀ ਸੀ, ਉਸ ਦੇ ਵਿੱਚ ਜਿਹੜਾ ਰਵੱਈਆ ਰਿਹਾ ਹੈ ਕੇਂਦਰ ਸਰਕਾਰ ਦਾ, ਉਹ ਕਾਫੀ ਅੜੀਅਲ ਰਿਹਾ ਹੈ। ਕੇਂਦਰ ਸਰਕਾਰ ਅਜੇ ਵੀ ਮੰਨ ਨਹੀਂ ਰਹੀ। ਕੇਂਦਰ ਸਰਕਾਰ ਅਜੇ ਵੀ ਚਾਹ ਰਹੀ ਹੈ ਕਿ ਕਿਸਾਨ ਜਿਹੜਾ ਹੈ ਉਹ ਉਹਨਾਂ ਦੀਆਂ ਮੰਗਾਂ ਮੰਨ ਲੈਣ, ਕਿਸਾਨ ਉਹਨਾਂ ਦੇ ਨਾਲ ਸਮਝੌਤਾ ਕਰ ਲੈਣ, ਪਰ ਕਿਸਾਨ ਆਗੂ, ਕਿਸਾਨ ਜਥੇਬੰਦੀਆਂ ਕਿਸੇ ਵੀ ਸਮਝੌਤਾ ਕਰਨ ਦੇ ਮੂਡ ਦੇ ਵਿੱਚ ਨਹੀਂ ਨੇ, ਕਿਸੇ ਵੀ ਮੰਗ ਨੂੰ ਮੰਨਣ ਦੇ ਲਈ ਤਿਆਰ ਨਹੀਂ ਨੇ। ਉਹਨਾਂ ਦਾ ਕਹਿਣਾ ਹੈ ਕਿ ਜਦੋਂ ਤੱਕ ਖੇਤੀ ਆਰਡੀਨੈਂਸ ਰੱਦ ਨਹੀਂ ਹੋ ਜਾਂਦੇ, ਜਦੋਂ ਤੱਕ ਪਰਾਲੀ ਸਾੜਨ ਵਾਲੇ ਕਾਨੂੰਨ ਰੱਦ ਨਹੀਂ ਹੋ ਜਾਂਦੇ, ਉਦੋਂ ਤੱਕ ਅਸੀਂ ਇਸ ਸੰਘਰਸ਼ ਨੂੰ ਖਤਮ ਨਹੀਂ ਕਰਾਂਗੇ। ਉਦੋਂ ਤੱਕ ਅਸੀਂ ਇਸ ਸੰਘਰਸ਼ ਦੇ ਵਿੱਚ ਸ਼ਾਮਲ ਲੋਕਾਂ ਨੂੰ ਇਹ ਨਹੀਂ ਆਖਾਂਗੇ ਕਿ ਤੁਸੀਂ ਘਰਾਂ ਨੂੰ ਵਾਪਸ ਚਲੇ ਜਾਓ। ਸੋ ਤਸਵੀਰਾਂ ਅਸੀਂ ਤੁਹਾਡੇ ਨਾਲ ਦਿੱਲੀ ਦੇ ਵਿਗਿਆਨ ਭਵਨ ਤੋਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਅੱਜ ਮੀਟਿੰਗ ਚੱਲ ਰਹੀ ਹੈ। ਕਿਸਾਨ ਆਗੂ ਜਿਹੜੇ ਨੇ ਕੇਂਦਰ ਦੇ ਨਾਲ ਮੀਟਿੰਗ ਕਰ ਰਹੇ ਨੇ। ਤਿੰਨ ਕੇਂਦਰੀ ਮੰਤਰੀ ਨੇ ਅੰਦਰ, ਤਿੰਨਾਂ ਵੱਲੋਂ ਹੀ ਕਿਸਾਨ ਆਗੂਆਂ ਦੀਆਂ ਮੰਗਾਂ ਮੰਨਣ ਤੋਂ ਇਨਕਾਰ ਕੀਤਾ ਗਿਆ ਹੈ ਤੇ ਵੱਡੀ ਹਲਚਲ ਇੱਥੇ ਹੋ ਗਈ ਹੈ। ਪੁਲਿਸ ਦੀ ਤਾਇਨਾਤੀ ਕਰ ਦਿੱਤੀ ਗਈ ਹੈ, ਪੁਲਿਸ ਦੀ ਨਫਰੀ ਵਧਾ ਦਿੱਤੀ ਗਈ ਹੈ ਤੇ ਨਾਲ ਦੇ ਨਾਲ ਮੀਡੀਆ ਨੂੰ ਵੀ ਪਿੱਛੇ ਜਿਹੜਾ ਧੱਕ ਦਿੱਤਾ ਗਿਆ ਹੈ। ਸੋ ਲਗਾਤਾਰ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਕਿਸਾਨ ਆਗੂ ਬਾਹਰ ਆਉਂਦੇ ਨੇ, ਕਿਵੇਂ ਦੇ ਹਾਲਾਤ ਹੋਣਗੇ, ਉਸ ਬਾਰੇ ਵੀ ਅਸੀਂ ਤੁਹਾਨੂੰ ਜਲਦੀ ਹੀ ਅਪਡੇਟ ਕਰਦੇ ਚੱਲਾਂਗੇ। ਸੋ ਬਿਲਕੁਲ ਔਨ ਏਅਰ ਦੇ ਉੱਤੇ ਅਸੀਂ ਇਸ ਵੇਲੇ ਦੀ ਸਭ ਤੋਂ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਇਸ ਵੱਡੀ ਅਪਡੇਟ ਦੇ ਵਿੱਚ ਇਹ ਦੱਸਿਆ ਜਾ ਰਿਹਾ ਹੈ ਕਿ ਪਹਿਲੇ ਰਾਊਂਡ ਦੀ ਗੱਲਬਾਤ ਖਤਮ ਹੋ ਗਈ ਹੈ। ਪਹਿਲੇ ਰਾਊਂਡ ਦੀ ਗੱਲਬਾਤ ਖਤਮ ਹੋਣ ਤੋਂ ਬਾਅਦ ਇਹ ਮੰਨਿਆ ਜਾ ਰਿਹਾ ਹੈ ਕਿ ਕੇਂਦਰ ਸਰਕਾਰ ਦਾ ਅੜੀਅਲ ਰਵੱਈਆ ਅਜੇ ਵੀ ਬਰਕਰਾਰ ਹੈ। ਕੇਂਦਰ ਸਰਕਾਰ ਅਜੇ ਵੀ ਅੜੀ ਹੋਈ ਹੈ ਕਿ ਕਿਸਾਨ ਕਿਸੇ ਤਰੀਕੇ ਦੇ ਨਾਲ ਸਮਝੌਤਾ ਕਰਕੇ, ਇੱਕ ਸਾਂਝੀ ਤਾਲਮੇਲ ਕਮੇਟੀ ਬਣਾ ਕੇ, ਕੁਝ ਗੱਲਾਂ ਆਪਣੀਆਂ ਨਾ ਮਨਵਾ ਕੇ ਇਸ ਸੰਘਰਸ਼ ਨੂੰ ਖਤਮ ਕਰਨ ਦਾ ਐਲਾਨ ਕਰ ਦੇਣ। ਪਰ ਕਿਸਾਨਾਂ ਵੱਲੋਂ ਇਹ ਦੱਸਿਆ ਜਾ ਰਿਹਾ ਹੈ ਕਿ ਜੇਕਰ ਅੱਜ ਵੀ ਗੱਲ ਨਾ ਬਣੀ, ਅੱਜ ਵੀ ਕੇਂਦਰ ਸਰਕਾਰ ਨਾ ਝੁਕੀ, ਤਾਂ ਇਹ ਭੁੱਲ ਜਾਇਆ ਜਾਵੇ ਕਿ ਸੰਘਰਸ਼ ਮੱਠਾ ਹੋਵੇਗਾ। ਇਸ ਲੋਕ ਲਹਿਰ ਨੂੰ ਹੋਰ ਤਿੱਖਾ ਕਰਕੇ, ਹੋਰ ਵੱਡਾ ਕਰਕੇ ਪੂਰੇ ਦੇਸ਼ 'ਚ ਫੈਲਾਇਆ ਜਾਵੇਗਾ। ਕੇਂਦਰ ਸਰਕਾਰ ਦੇ ਉੱਤੇ ਅਜਿਹਾ ਦਬਾਅ ਬਣਾਇਆ ਜਾਵੇਗਾ ਕਿ ਇੱਕ ਦਿਨ ਉਸ ਨੂੰ ਝੁੱਕ ਕੇ ਇਹ ਐਲਾਨ ਜ਼ਰੂਰ ਕਰਨਾ ਪਵੇਗਾ ਕਿ ਅਸੀਂ ਖੇਤੀ ਆਰਡੀਨੈਂਸ ਰੱਦ ਕਰ ਰਹੇ ਹਾਂ। ਔਨ ਏਅਰ ਦੇ ਨਾਲ ਬਣੇ ਰਹੋ। ਕਿਸਾਨ ਆਗੂ ਬਾਹਰ ਆਉਂਦੇ ਨੇ, ਕਿਸ ਤਰੀਕੇ ਦਾ ਮਾਹੌਲ ਹੋਵੇਗਾ, ਕੀ ਗੱਲਾਂ ਉੱਥੇ ਅੰਦਰ ਹੋਈਆਂ, ਅਸੀਂ ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ। ਸਹਿਯੋਗੀ ਕੁਲਦੀਪ ਦੇ ਨਾਲ ਮੈਂ ਸੁਖ ਸੋਹਲ, ਔਨ ਏਅਰ, ਨਵੀਂ ਦਿੱਲੀ।